ਨੂੰ ਇਸ ਤੋਂ ਅਗਲੀ ਆਈਟਮ ਦੇਣ ਲੱਗੇ ਕੈਮਰਿਕ, ਡਿਜੀਟਲ ਕੈਮਰਿਕ, ਬਿਲਕੁਲ ਏਕੇ ਟੈਕਸ ਸ਼ੰਕਰ, ਜਿਹਦਾ ਰੇਟ ਰਹਿਣਾ ਸਾਢੇ ਤਿੰਨ ਸੌ ਰੁਪਿਆ।
ਹਾਂ ਹਾਂ। ਅੱਛਾ। ਇੱਕ ਮਿੰਟ ਭਾਜੀ ਯਾਰ, ਇਹ ਉਹ ਕੱਪੜਾ ਹੈ ਜਿਹੜਾ ਹੋਲਸੇਲ 'ਚ ਪੰਜ ਸਾਢੇ ਪੰਜ ਸੌ ਦਾ ਵਿਕਦਾ ਹੈ ਤੇ ਰਿਟੇਲ 'ਚ ਸਿੰਗਲ ਸਿੰਗਲ ਸੂਟ ਸਾਢੇ ਤਿੰਨ ਸੌ ਦਾ।
ਵੇਚਦੇ ਬਾਈ ਬਾਜ਼ਾਰ 'ਚ। ਹਾਂਜੀ ਹਾਂਜੀ ਬਿਲਕੁਲ। ਹੋਰ ਕਲਰ ਡਿਜ਼ਾਈਨ ਰੰਗ ਬਹੁਤ ਆਈ ਆ, ਵੇਖੋ ਕਿੰਨੇ ਸੋਹਣੇ ਸੋਹਣੇ ਆ ਲੋ, ਇਹ ਬੁਲਬੁਲ ਦੇ ਬੱਚੇ, ਇਹ ਸੋਹਣੇ ਸੋਹਣੇ ਡਿਜ਼ਾਈਨ ਆ ਲੋ।
ਤੇ ਰੰਗ ਕਿੰਨੇ ਆਣਗੇ ਇਹ 'ਚ? ਓਹ ਕੀ ਬਾਤ ਹੈ ਜੀ। ਹਾਂ ਹਾਂ। ਤੇ ਭਾਜੀ ਇਹ ਦੇਖ ਲਓ ਯਾਰ, ਸਾਢੇ ਤਿੰਨ ਸੌ ਦੇ ਦੇਣਾ ਨਾ ਜੀ।
ਹਾਂ, ਇੰਨੇ ਦੇ ਦੇਵਾਂਗੇ ਬਾਈ ਜੀ, ਜਿੰਨਾ ਮਰਜ਼ੀ ਇੱਕ ਸੂਟ ਲੈ ਲੈ, ਦਸ ਲੈ ਲੈ, ਪੰਜਾਹ ਲੈ ਲੈ।
ਹਾਂ ਹਾਂ।
ਵੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ।
ਅੱਛਾ, ਮੈਂ ਦੇਖਦਾ ਪਿਆ ਸਾਰੇ ਗਰਮੀਆਂ ਵਾਲੇ, ਤੇ ਮੈਂ ਦੇਖਦਾ ਪਿਆ ਸਾਰੇ ਗਰਮੀਆਂ ਵਾਲੇ ਖਿੜਵੇਂ ਰੰਗ ਹੈਗੇ ਨਾ ਸਾਰੇ।
ਇਸ ਤੋਂ ਇਲਾਵਾ ਡਿਜ਼ਾਈਨ ਹੋਰ ਬਹੁਤ ਮਿਲ ਜਾਣਗੇ ਜੀ। ਹਾਂ ਹਾਂਜੀ ਹਾਂਜੀ, ਸਾਰੇ ਗਰਮ ਵਾਲੇ ਤੋਹਫੇ ਕਲਰ ਹੀ ਐ, ਮੂੰਹੋਂ ਬੋਲਦੇ ਕਲਰ ਲੈ ਆ ਲੋ ਜੀ, ਲਵੰਡਰ ਸਾਰੇ ਕਲਰ ਹੀ।
ਵਾਹ ਜੀ ਵਾਹ। ਇਹਦੇ 'ਚ ਵੀ ਮੇਰੇ ਹਿਸਾਬ ਨਾਲ ਹੈਗੇ ਹੀ ਆ ਪੱਚੀ ਤੀਹ ਡਿਜ਼ਾਈਨ ਜੀ।
ਹਾਂ ਹਾਂਜੀ ਹਾਂਜੀ, ਪੱਚੀ ਤੀਹ ਤੋਂ ਵੀ ਜ਼ਿਆਦਾ ਹੀ ਹੈ ਜੀ।
ਹਾਂ ਹਾਂ।
ਹਾਂਜੀ, ਇਹ ਇੱਕ ਮੈਚਿੰਗ ਹੈ ਜੀ ਇਹਦੇ ਵਿੱਚ, ਮੈਚਿੰਗ ਦਾ ਰੇਟ ਜ਼ਿਆਦਾ ਹੁੰਦਾ, ਪਰ ਮੈਚਿੰਗ ਦਾ ਰੇਟ ਵੀ ਜਿਹੜਾ ਮੈਚਿੰਗ ਦਾ ਰੇਟ ਉਹ ਵੀ ਸਾਢੇ ਤਿੰਨ ਸੌ ਹੀ ਦੇ ਦੇਣਾ ਆਪਾਂ,
ਓਕੇ। ਅੱਛਾ, ਇਹ ਮੈਚਿੰਗ 'ਚ ਆ ਗਿਆ। ਭਾਜੀ ਇੱਕ ਮਿੰਟ ਯਾਰ, ਕਰਦੇ ਕੀ ਪਏ ਹੋ? ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮਤਲਬ ਜਿਹੜੇ ਫੈਕਟਰੀਆਂ ਤੋਂ ਨਹੀਂ ਰੇਟ ਤੁਰਦੇ, ਉਹ ਰੇਟ ਦੇਣ ਗਾਹਕਾਂ ਨੂੰ।
ਉਹ ਰੇਟ ਦੇ ਦੇਣੇ। ਹਾਂਜੀ, ਆਪਾਂ ਹੋਲਸੇਲ ਦੇ ਰੇਟ ਆਪਾਂ ਪੂਰਾ ਪੂਰਾ ਫਾਇਦਾ ਕਰ ਦੇਣਾ, ਲਟਾ ਦੇਣਾ, ਲਟਾ ਜੀ ਅਗਲੇ ਨੂੰ ਖੁਸ਼ ਕਰ ਦੇਣਾ।
ਜੀ ਜੀ। ਅੱਛਾ, ਤੇ
ਫਿਰ ਮੈਚਿੰਗਾਂ ਵੇਖੋ ਕਿੰਨੀਆਂ ਸੋਹਣੀਆਂ, ਕੰਟਰਾਸਟ ਮੈਚਿੰਗ ਹੈ, ਮੂੰਹੋਂ ਬੋਲਦੀ।
ਮੈਂ ਉਹੀ ਦੇਖਦਾ ਪਿਆ।
ਆ ਲੋ ਜੀ।
ਓਹ ਕੀ ਬਾਤ ਹੈ ਜੀ।
ਹਾਂ, ਤੇ ਰੇਟ ਕਿੰਨਾ? ਸਿਰਫ ਸਾਢੇ ਤਿੰਨ ਸੌ ਰੁਪਿਆ।
ਸਿਰਫ ਸਾਢੇ ਤਿੰਨ ਸੌ ਰੁਪਈਆ, ਮਤਲਬ ਕਿਸੇ ਨੂੰ ਨਾਰਾਜ਼ ਨਹੀਂ ਜਾਣ ਦੇਣਾ।
ਹਾਂਜੀ ਹਾਂਜੀ, ਨਾ ਨਾ, ਮੈਂ ਕਹਿੰਦਾ ਬਾਈ ਜੀ ਅਗਲਾ ਇੱਕ ਲਾਈਨ ਸੂਟ ਆਇਆ, ਦਸ ਦਸ ਸੂਟ ਲੈ ਕੇ ਜਾਊਗਾ।
ਐ ਗਰਮੀਆਂ 'ਚ ਪੂਰੇ ਐ ਭਰਵੇਂ ਭਰਵੇਂ ਰੰਗ ਜਾਣਗੇ ਆ, ਰੇਟ ਵਜੋਂ ਵੀ ਤੇ ਕੁਆਲਿਟੀ ਵੱਲੋਂ ਵੀ।
ਹਾਂ, ਭੰਗੜੇ ਭੰਗੜੇ ਪਾਉਂਦਾ ਜਾਊ, ਭੰਗੜੇ ਜੀ ਭੰਗੜੇ।
ਆਹ ਕੀ ਬਾਤ ਹੈ ਜੀ।
ਹਾਂ,
ਭਾਜੀ ਯਾਰ, ਹੁਣ ਆ ਕੀ ਸੂਟਾਂ ਦੀ ਪੂਰੀ ਲਾਈਨ ਹੀ ਬਣਾ ਛੱਡੀ ਯਾਰ ਤੁਸੀਂ ਰੇਲ ਗੱਡੀ ਵਾਂਗੂ।
ਇਹ ਰੇਲ ਗੱਡੀ ਨੂੰ ਬਾਈ ਜੀ ਇਹ ਡਿਜ਼ਾਈਨ ਆਉਂਦੇ ਬਹੁਤ ਜ਼ਿਆਦੇ, ਜੇ ਆਪਾਂ ਡਿਜ਼ਾਈਨ ਸਾਰੇ ਖੋਲਣ ਲੱਗ ਗਏ ਤੇ ਬਹੁਤ ਟਾਈਮ ਲੱਗ ਜਾਊਗਾ।
ਹਾਂ ਹਾਂ। ਹਾਂ ਹਾਂ। ਇਹ ਮੇਰੇ ਹਿਸਾਬ ਨਾਲ ਹੋਣੇ ਪੱਚੀ ਤੀਹ ਡਿਜ਼ਾਈਨ ਹੋਣਗੇ ਭਾਜੀ।
ਹਾਂ, ਨਹੀਂ ਜੀ, ਇਹ ਤਾਂ ਬਹੁਤ ਜ਼ਿਆਦਾ ਡਿਜ਼ਾਈਨ ਹੈ, ਘੱਟੋ ਘੱਟ ਦੋ ਢਾਈ ਸੌ ਡਿਜ਼ਾਈਨ ਇਹਦੇ ਵਿੱਚ ਆਉਂਦਾ। ਜੇ ਕੱਲਾ ਕੱਲਾ ਖੋਲ ਗਏ ਤਾਂ ਟਾਈਮ ਬਹੁਤ ਲੱਗ ਜਾਊਗਾ।
ਅੱਛਾ। ਹਾਂ ਬਿਲਕੁਲ
ਕੱਪੜਾ ਆਊਗਾ ਸ਼ੰਕਰ ਦਾ ਵੀਰੋ ਮੋਢਾ। ਆਹ ਵੇਖੋ, ਚੈੱਕ ਕਰੋ ਜੀ, ਉੱਪਰ ਲਿਖਿਆ ਵਾ ਸ਼ੰਕਰ ਮਿੱਲ ਤੇ ਕੱਪੜੇ ਦਾ ਨਾਂ ਵੀਰੋ ਮੋਢਾ ਕਾਟਨ।
ਬਿਲਕੁਲ ਜੀ। ਅੱਛਾ, ਇਹ ਪੂਰੀ, ਹਾਂ ਹਾਂ। ਬਿਲਕੁਲ ਜੀ।
ਤੇ ਸੂਟ ਬਾਜ਼ਾਰ ਦੇ ਵਿੱਚ ਸਾਢੇ ਛੇ ਸੌ ਰੁਪਏ ਦਾ ਵਿਕਦਾ, ਆਪਾਂ ਸਾਢੇ ਤਿੰਨ ਸੌ ਦਾ ਦੇਣਾ,
ਹਾਂ ਬਿਲਕੁਲ ਜੀ। ਅੱਛਾ, ਇਹ ਵੀ ਅੱਧੇ ਰੇਟ ਤੇ ਦੇਣਾ ਭਾਜੀ? ਇਹ ਮਿੱਲਾਂ ਵਾਲਾ ਮਾਲ ਹੈਗਾ, ਦੇਖ ਲਓ।
ਅੱਧੇ ਰੇਟ ਤੇ ਦੇਣਾ ਜੀ। ਹਾਂਜੀ ਹਾਂਜੀ, ਸਾਢੇ ਛੇ ਸੌ ਰੁਪਏ ਦਾ ਸੂਟ ਬਾਜ਼ਾਰ 'ਚ, ਆਪਾਂ ਦੇਣਾ ਸਾਢੇ ਤਿੰਨ ਸੌ ਰੁਪਏ ਦਾ, ਤੇ ਲਾਈਨ ਲਾ ਕੇ ਵੇਚਣਾ।
ਹਾਂ ਹਾਂ। ਬਿਲਕੁਲ। ਸਾਢੇ ਤਿੰਨ ਸੌ ਰੁਪਏ ਦਾ। ਹਾਂ ਮੈਂ ਉਹੀ ਦੇਖਦਾ ਪਿਆ।
ਡਿਜ਼ਾਈਨ ਵੇਖੋ ਬਾਈ ਜੀ ਕਿੰਨੇ ਸੋਹਣੇ, ਇੱਕ ਵਾਰੀ ਐ ਮਾਰੋ ਕੈਮਰਾ, ਐ ਰੂਹ ਖੁਸ਼ ਹੁੰਦੀ ਰੂਹ।
ਕੀ ਬਾਤ ਹੈ। ਮਤਲਬ ਜਿੰਨੇ ਲਾਈਟ ਲੈਣਾ ਲਾਈਟ ਲੈ ਜੀ, ਡਾਰਕ, ਛੋਟੀ ਬੂਟੀ, ਵੱਡੀ ਬੂਟੀ, ਜਿਹੜਾ ਮਰਜ਼ੀ ਲੈ ਜਾਣਾ ਜੀ।
ਹਾਂ, ਜਿਹਨੇ ਡਾਰਕ ਲੈਣਾ ਡਾਰਕ ਲੈ ਜੇ। ਹਾਂਜੀ ਹਾਂਜੀ ਬਿਲਕੁਲ।